Hello students, I am Judge Gill and welcome back to my YouTube channel GILL STUDIES. Student, ਅੱਜ ਦੀ ਵੀਡੀਓ ਵਿੱਚ ਡਿਸਕਸ ਕਰਨ ਲੱਗੇ ਹਾਂ class tenth Punjabi paper B, ਜੋ ਕਿ ਤੁਹਾਡਾ ਅਠਾਰਾਂ, ਸੌਰੀ, ਸਤਾਰਾਂ ਫਰਵਰੀ ਨੂੰ ਹੋਣ ਜਾ ਰਿਹਾ ਹੈ, ਉਸ ਦਾ ਸੈਂਪਲ ਪੇਪਰ ਜੋ ਕਿ ਪੰਜਾਬ ਬੋਰਡ ਵੱਲੋਂ ਆਪਣੀ ਸਾਈਟ ਤੇ ਪਾਇਆ ਗਿਆ ਹੈ। ਠੀਕ ਹੈ? ਜੇਕਰ ਸਟੂਡੈਂਟ ਇਸ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਨੈਕਸਟ ਵੀਡੀਓ ਵਿੱਚ ਆਪਾਂ ਪੰਜਾਬੀ ਬੀ ਦਾ ਪੇਪਰ ਮਿਸ਼ਨ ਸੌ ਵੀ ਡਿਸਕਸ ਕਰਾਂਗੇ। ਠੀਕ ਹੈ? ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਤਾਂ ਦੇਖੋ ਸਟੂਡੈਂਟ, ਇਹ ਹੈ ਤੁਹਾਡਾ ਕਲਾਸ ਦਸਵੀਂ ਪੇਪਰ ਪੰਜਾਬੀ ਬੀ, ਜੋ ਕਿ ਟੋਟਲ ਪੈਂਹਠ ਨੰਬਰ ਦਾ ਰਹਿਣ ਵਾਲਾ ਹੈ। ਤਾਂ ਫਸਟ ਕੁਐਸਚਨ ਦੇਖੋ ਸਟੂਡੈਂਟ, ਇਹ ਪ੍ਰਸ਼ਨ ਸੁੰਦਰ ਲਿਖਾਈ ਲਈ ਰਾਖਵਾਂ ਹੈ। ਇਹ ਜਿਵੇਂ ਤਾਂ ਦੇਖੋ ਸਟੂਡੈਂਟ, ਦੋ ਨੰਬਰ ਭਾਗ ਦੇ ਵਿੱਚ ਜਿਵੇਂ ਵਸਤੂ ਨਿਸ਼ਠ ਪ੍ਰਸ਼ਨ ਹਨ ਤੁਹਾਡੇ ਇਹਦੇ ਵਿੱਚ, ਠੀਕ ਹੈ, ਜਿਵੇਂ ਕਿ ਇੱਕ ਸ਼ਬਦ ਵਾਲੇ, ਜੋ ਕਿ ਇੱਕ ਨੰਬਰ ਦਾ ਰਹਿਣ ਵਾਲਾ ਤੁਹਾਡਾ। ਤਾਂ ਫਸਟ ਊੜਾ ਦੇਖੋ ਪ੍ਰਸ਼ਨ ਸਟੂਡੈਂਟ, ਵਿਆਕਰਨ ਦਾ ਕਿਹੜਾ ਅੰਗ ਅਰਥਾਂ ਦੇ ਅਧਿਐਨ ਨਾਲ ਸੰਬੰਧਿਤ ਹੈ? ਤਾਂ ਇਹਦਾ ਉੱਤਰ ਸਟੂਡੈਂਟ ਤੁਸੀਂ ਨੋਟ ਕਰ ਲਓ, ਅਰਥ ਬੋਧ। ਠੀਕ ਹੈ? ਨੈਕਸਟ, ਹੇਠ ਲਿਖੇ ਵਾਕ ਨੂੰ ਲੋੜੀਂਦੇ ਵਿਸ਼ਰਾਮ ਚਿੰਨ੍ਹ ਲਗਾਓ। ਤਾਂ ਸਟੂਡੈਂਟ, ਇਹਦਾ ਉੱਤਰ ਆ ਜਾਣਾ ਹੈ, ਪਾਪਾ ਵੀਰ ਆ ਗਿਆ ਦੇ, ਠੀਕ ਹੈ, ਪਾਪਾ ਦੇ ਨਾਲ ਤੁਸੀਂ ਕੋਮਾ ਲਗਾ ਕੇ ਵੀਰ ਆ ਗਿਆ ਲਿਖ ਦੇਣਾ ਹੈ। ਠੀਕ ਹੈ? ਨੈਕਸਟ ਦੇਖੋ, ਭਾਸ਼ਾ ਕਿਸ ਨੂੰ ਕਹਿੰਦੇ ਹਨ? ਤਾਂ ਸਟੂਡੈਂਟ, ਇਹਦਾ ਆਨਸਰ ਨੋਟ ਕਰੋ, ਜੋ ਕਿ ਭਾਵਾਂ ਨੂੰ ਪ੍ਰਗਟਾਉਣ ਲਈ ਸਭ ਤੋਂ ਵੱਧ ਸਫਲ ਸਾਧਨ ਮੰਨਿਆ ਗਿਆ ਭਾਸ਼ਾ ਨੂੰ, ਠੀਕ ਹੈ, ਉਸ ਨੂੰ ਭਾਸ਼ਾ ਕਹਿੰਦੇ ਹਨ। ਨੈਕਸਟ ਸੱਸਾ, ਪੰਜਾਬੀ ਵਿੱਚ ਸਵਰ ਧੁਨੀਆਂ ਕਿਹੜੀਆਂ-ਕਿਹੜੀਆਂ ਹਨ? ਤਾਂ ਇਹਦਾ ਆਨਸਰ ਨੋਟ ਕਰੋ ਸਟੂਡੈਂਟ, ਪੰਜਾਬੀ ਵਿੱਚ ਦਸ ਸਵਰ ਧੁਨੀਆਂ ਹਨ, ਜੋ ਕਿ ਆਪਾਂ ਬੋਲਣ ਦੇ ਵਿੱਚ ਉਹਨੂੰ ਬੋਲਾਂਗੇ ਆ, ਜਿਵੇਂ ਕਿ ਇਕੱਲੇ ਆੜੇ ਨੂੰ ਬੋਲਾਂਗੇ ਆ, ਫਿਰ ਆੜੇ ਕੰਨਾ ਆ, ਈੜੀ ਸਿਹਾਰੀ ਈ, ਈੜੀ ਨੂੰ ਬਿਹਾਰੀ ਈ, ਊੜੇ ਔਂਕੜ, ਈੜੀ ਦੁਲਾਵਾਂ, ਔੜੇ ਨੂੰ ਔ, ਊੜਾ ਖੁੱਲ੍ਹਾ ਓ ਤੇ ਆੜਾ ਆੜੇ ਨੂੰ ਦੁਲਾਵਾਂ ਐ। ਠੀਕ ਹੈ? ਨੈਕਸਟ ਦੇਖੋ ਸਟੂਡੈਂਟ, ਮੇਲਣ ਸ਼ਬਦ ਦਾ ਪੁਲਿੰਗ ਰੂਪ ਦੱਸੋ। ਇਸ ਦਾ ਆਨਸਰ ਨੋਟ ਕਰੋ ਸਟੂਡੈਂਟ, ਮੌਲੀ। ਠੀਕ ਹੈ? ਅੱਗੇ ਨੈਕਸਟ ਦੇਖੋ, ਅਸੀਂ ਪੜ੍ਹਦੇ ਸਾਂ ਵਾਕ ਵਿੱਚ ਕਿਹੜਾ ਕਾਲ ਰੂਪ ਹੈ? ਤਾਂ ਇਹਦੇ ਵਿੱਚ ਸਟੂਡੈਂਟ ਪੂਰਨ ਭੂਤਕਾਲ, ਠੀਕ ਹੈ, ਇਹਦਾ ਆਨਸਰ ਹੈ। ਨੈਕਸਟ ਗੱਗਾ ਦੇਖੋ, ਗੁਆਚਣਾ ਸ਼ਬਦ ਦਾ ਵਿਰੋਧ ਅਰਥਕ ਸ਼ਬਦ ਲਿਖੋ। ਤਾਂ ਇਹਦਾ ਸਟੂਡੈਂਟ ਆਨਸਰ ਆ ਜਾਏਗਾ ਲੱਭਣਾ, ਗੁਆਚਣਾ ਦਾ, ਠੀਕ ਹੈ, ਵਿਰੋਧੀ ਸ਼ਬਦ ਲੱਭਣਾ। ਨੈਕਸਟ ਦੇਖੋ ਸਟੂਡੈਂਟ, ਆ ਗਿਆ ਤੁਹਾਡਾ ਘੱਗਾ, ਕਿਸੇ ਲੇਖਕ ਦੀ ਸਭ ਤੋਂ ਵੱਧ ਉੱਤਮ ਰਚਨਾ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ, ਠੀਕ ਹੈ। ਤਾਂ ਇਹਦਾ ਸਟੂਡੈਂਟ ਤੁਸੀਂ ਨੋਟ ਕਰੋ ਕੁਐਸਚਨ, ਸ਼ਾਹਕਾਰ, ਠੀਕ ਹੈ। ਨੈਕਸਟ ਦੇਖੋ ਕੱਕਾ, ਨਿਰਮਲ ਦਾ ਸਮਾਨਾਰਥਕ ਸ਼ਬਦ ਲਿਖੋ। ਨਿਰਮਲ ਦਾ ਸਟੂਡੈਂਟ ਇਹਦਾ ਤੁਸੀਂ ਨੋਟ ਕਰੋ ਸਾਫ਼ ਅਤੇ ਸਵੱਛ, ਠੀਕ ਹੈ। ਅੱਗੇ ਤਿੰਨ ਨੰਬਰ ਭਾਗ ਦੇ ਵਿੱਚ ਦੇਖੋ, ਹੇਠ ਲਿਖੇ ਵਿਸ਼ਿਆਂ ਵਿੱਚੋਂ ਕਿਸੇ ਇੱਕ ਉੱਤੇ ਲਗਭਗ ਚਾਰ ਸੌ ਸ਼ਬਦ ਦਾ ਲੇਖ। ਤਾਂ ਸਟੂਡੈਂਟ ਇਹਦੇ ਵਿੱਚ ਤੁਸੀਂ ਇੱਕ ਲੇਖ ਲਿਖਣਾ ਹੋਊਗਾ, ਠੀਕ ਹੈ, ਚਾਰ ਪੰਜਾਂ ਦੇ ਵਿੱਚੋਂ, ਜੋ ਕਿ ਤੁਸੀਂ ਆਲਰੇਡੀ ਕਲਾਸ ਦੇ ਵਿੱਚ ਪੜ੍ਹਿਆ ਹੋਣਾ, ਤਾਂ ਇਸ ਨੂੰ ਵਧੀਆ ਤਰੀਕੇ ਨਾਲ ਲਿਖ ਕੇ ਲਿਖ ਸਕਦੇ ਹੋ, ਠੀਕ ਹੈ। ਨੈਕਸਟ ਦੇਖੋ ਸਟੂਡੈਂਟ, ਚਾਰ ਨੰਬਰ ਦੇ ਵਿੱਚ ਸਟੂਡੈਂਟ ਤੁਸੀਂ ਐਪਲੀਕੇਸ਼ਨ ਲਿਖੀ ਹੋਣੀ ਹੈ, ਠੀਕ ਹੈ, ਚਿੱਠੀ ਲਿਖਣੀ ਹੈ ਇਹਦੇ ਵਿੱਚ, ਠੀਕ ਹੈ। ਅੱਗੇ ਨੈਕਸਟ, ਤਾਂ ਸਟੂਡੈਂਟ ਇਹ ਦੇਖੋ ਪੰਜ ਨੰਬਰ ਵਿੱਚ ਹੇਠ ਲਿਖੇ ਪਹਿਰੇ ਦੀ ਸੰਖੇਪ ਰਚਨਾ ਲਗਭਗ ਇੱਕ ਤਿਹਾਈ ਸ਼ਬਦਾਂ ਵਿੱਚ ਲਿਖੋ ਅਤੇ ਢੁਕਵਾਂ ਸਿਰਲੇਖ ਵੀ ਦਿਓ। ਇਹ ਵੀ ਤੁਹਾਡੇ ਸਟੂਡੈਂਟ ਆਸਾਨੀ ਵਾਲੇ ਨੰਬਰ ਨੇ, ਆਸਾਨੀ ਨਾਲ ਲੈ ਸਕਦੇ ਹੋ, ਠੀਕ ਹੈ। ਅੱਗੇ ਛੇ ਨੰਬਰ ਦੇਖੋ ਸਟੂਡੈਂਟ, ਹੇਠ ਲਿਖੇ ਮੁਹਾਵਰਿਆਂ ਵਿੱਚੋਂ ਕਿਸੇ ਤਿੰਨ ਨੂੰ ਵਾਕਾਂ ਵਿੱਚ ਇਸ ਤਰ੍ਹਾਂ ਵਰਤੋ ਕਿ ਸਪਸ਼ਟ ਅਰਥ ਹੋ ਜਾਣ, ਠੀਕ ਹੈ। ਇਹ ਆਪਾਂ ਸੋਲਵ ਕਰਦੇ ਹਾਂ ਸਟੂਡੈਂਟ। ਦੇਖੋ ਊੜਾ ਦੇਖੋ, ਅੱਡੀ ਨਾ ਲੱਗਣਾ। ਸਟੂਡੈਂਟ ਇਹਦਾ ਤੁਸੀਂ ਅਰਥ ਲਿਖੋ ਖੁਸ਼ੀ ਵਿੱਚ ਨੱਚਣਾ ਨੱਚਣਾ, ਠੀਕ ਹੈ। ਤਾਂ ਇਸ ਦਾ ਤੁਸੀਂ ਅੱਗੇ ਵਾਕ ਬਣਾਉਣਾ, ਰਾਮ ਦੀ ਪਾਸ ਹੋਣ ਕਰਕੇ ਅੱਡੀ ਨਹੀਂ ਲੱਗੀ, ਠੀਕ ਹੈ। ਅੱਗੇ ਆੜਾ ਆ ਜਾਓ ਸਟੂਡੈਂਟ, ਸਿੱਕਾ ਜੰਮਣਾ। ਸਿੱਕਾ ਜੰਮਣੇ ਦਾ ਅਰਥ ਹੋਊਗਾ ਜਿਹੜਾ ਪ੍ਰਭਾਵ ਪਾਉਣਾ, ਠੀਕ ਹੈ। ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਦਾ ਆਲੇ ਦੁਆਲੇ ਦੀਆਂ ਰਿਆਸਤਾਂ ਉੱਪਰ ਸਿੱਕਾ ਜੰਮਿਆ ਸੀ। ਇਸ ਤਰ੍ਹਾਂ ਤੁਸੀਂ ਲਿਖ ਸਕਦੇ ਹੋ, ਠੀਕ ਹੈ। ਅੱਗੇ ਈੜੀ ਨੰਬਰ ਦੇਖੋ, ਸ਼ੇਰ ਦੀ ਮੁੱਛ ਫੜਨਾ। ਤਾਂ ਸਟੂਡੈਂਟ ਇਹਦਾ ਅਰਥ ਆ ਜਾਏਗਾ ਤਾਕਤਵਰ ਨਾਲ ਲੜਨਾ। ਤਾਂ ਇਹਦਾ ਆਪਾਂ ਬਣਾਵਾਂਗੇ ਭਾਰਤੀ ਸਰਹੱਦਾਂ ਵੱਲ ਪਾਕਿਸਤਾਨ ਫੌਜ ਦਾ ਤੱਕਣਾ ਸ਼ੇਰ ਦੀ ਮੁੱਛ ਫੜਨਾ ਹੈ, ਠੀਕ ਹੈ ਸਟੂਡੈਂਟ। ਨੈਕਸਟ ਦੇਖੋ, ਕਾਜੀ ਖੋਲ੍ਹਣਾ, ਕਾਜੀ ਘੋਲਣਾ ਸੌਰੀ, ਠੀਕ ਹੈ। ਇਸ ਦਾ ਅਰਥ ਤੁਸੀਂ ਲਿਖੋ ਬੇਸੁਆਦੀ ਕਰਨਾ। ਤਾਂ ਇਸ ਦਾ ਬਣਾਵਾਂਗੇ ਆਪਾਂ ਸਟੂਡੈਂਟ, ਸਾਡੇ ਘਰ ਜਦੋਂ ਵਿਆਹ ਦੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਸਨ ਤਾਂ ਬਚਨੇ ਨੇ ਜਾਇਦਾਦ ਦੇ ਝਗੜੇ ਵਾਲੀ ਗੱਲ ਕਰਕੇ ਕਾਜੀ ਕੋਲ ਦਿੱਤੀ। ਠੀਕ ਹੈ। ਨੈਕਸਟ ਦੇਖੋ ਹਾਹਾ ਸਟੂਡੈਂਟ, ਖਾਨਿਓ ਜਾਣਾ, ਇਸ ਦਾ ਅਰਥ ਲਿਖੋ ਸਟੂਡੈਂਟ, ਘਬਰਾ ਜਾਣਾ। ਜਰਗ ਦੇ ਮੇਲੇ ਵਿੱਚ ਸ਼ਾਮ ਦੇ ਬੱਚੇ ਦੇ ਗੁਆਚਣ ਕਾਰਨ ਉਸ ਦੇ ਤਾਂ ਖਾਨਿਓ ਗਈ। ਇਸ ਤਰ੍ਹਾਂ ਤੁਸੀਂ ਇਹਨੂੰ ਲਿਖਣਾ। ਠੀਕ ਹੈ। ਨੈਕਸਟ ਦੇਖੋ, ਕੱਕਾ ਪੈਰ ਜੰਮਣਾ, ਇਹਦਾ ਅਰਥ ਹੈ ਸਟੂਡੈਂਟ ਕਾਇਮ ਰਹਿਣਾ। ਠੀਕ ਹੈ। ਅੱਗੇ ਨੈਕਸਟ ਦੇਖੋ ਸਟੂਡੈਂਟ, ਸੱਤ ਨੰਬਰ ਆ ਗਿਆ ਤੁਹਾਡਾ, ਵਿਸ਼ਰਾਮ ਚਿੰਨ੍ਹ ਲਾ ਕੇ ਦੁਬਾਰਾ ਲਿਖੋ। ਰੋਟੀ ਟੁੱਕ ਤਿਆਰ ਕਰਨ 'ਚ ਹੋਰ ਕਿੰਨਾ ਸਮਾਂ ਲੱਗੇਗਾ? ਤੇ ਇਹਦਾ ਆਨਸਰ ਤੁਸੀਂ ਨੋਟ ਕਰੋ ਸਟੂਡੈਂਟ, ਰੋਟੀ ਟੁੱਕ ਤਿਆਰ ਕਰਨ, ਕਰਨ ਤੋਂ ਬਾਅਦ ਤੁਸੀਂ ਬਿੰਦੀ ਲਾ ਦੇਣੀ ਉੱਪਰ, ਕਰਨ ਦੇ ਉੱਪਰ। ਠੀਕ ਹੈ। ਤਾਂ ਇਸ ਤੋਂ ਹੋਰ ਕਿੰਨਾ ਸਮਾਂ ਲੱਗੇਗਾ, ਲਾਸਟ 'ਤੇ ਤੁਸੀਂ ਇਸ ਦੇ ਵਿੱਚ ਕੁਐਸਚਨ ਮਾਰਕ ਲਾਉਣਾ, ਤਾਂ ਇਹ ਵਾਕ ਤੁਹਾਡਾ ਕੰਪਲੀਟ ਹੋ ਜਾਣਾ ਸੀ। ਠੀਕ ਹੈ। ਨੈਕਸਟ ਦੇਖੋ ਸਟੂਡੈਂਟ, ਹੇਠ ਲਿਖੇ ਪ੍ਰਸ਼ਨਾਂ ਦੇ ਸੰਖੇਪ ਉੱਤਰ ਦਿਓ। ਤਾਂ ਇਹਦੇ ਆਪਾਂ ਉੱਤਰ ਸੋਲਵ ਕਰਦੇ ਹਾਂ। ਦੇਖੋ ਸਟੂਡੈਂਟ, ਗੁਰਮੁਖੀ ਲਿਪੀ ਅਤੇ ਵਰਣਮਾਲਾ ਵਿੱਚ ਕੀ ਅੰਤਰ ਹੈ? ਸਟੂਡੈਂਟ, ਗੁਰਮੁਖੀ ਦੇ ਸਾਰੇ ਅੱਖਰਾਂ ਅਤੇ ਲਗਾਂ ਆਦਿ ਨੂੰ ਮਿਲਾ ਕੇ ਗੁਰਮੁਖੀ ਲਿਪੀ ਬਣਦੀ ਹੈ। ਗੁਰਮੁਖੀ ਅੱਖਰ ਜਦੋਂ ਪਰੰਪਰਾਗਤ ਨਿਸ਼ਚਿਤ ਤਰਤੀਬ ਵਿੱਚ ਰੱਖੇ ਜਾਂਦੇ ਹਨ ਤਾਂ ਉਸ ਨੂੰ ਗੁਰਮੁਖੀ ਵਰਣਮਾਲਾ ਕਿਹਾ ਜਾਂਦਾ ਹੈ। ਠੀਕ ਹੈ ਸਟੂਡੈਂਟ। ਔਰ ਨੈਕਸਟ ਦੇਖੋ, ਲੱਲਾ ਅਤੇ ਲੱਲੇ ਪੈਰ ਬਿੰਦੀ ਵਿੱਚ ਕੀ ਅੰਤਰ ਹੈ? ਤਾਂ ਇਸ ਦਾ ਸਟੂਡੈਂਟ ਦੇਖੋ, ਸਟੂਡੈਂਟ ਅੰਤਰ ਦੇਖੋ, ਪੰਜਾਬੀ ਦੀ ਲੱਲਾ ਧੁਨੀ, ਜਿਸ ਨੂੰ ਬੋਲਣ ਵੇਲੇ ਜੀਭ ਤਾਲੂ ਨੂੰ ਛੂੰਹਦੀ ਹੈ, ਨੂੰ ਅੰਕਿਤ ਕਰਨ ਲਈ ਲੱਲਾ ਅੱਖਰ ਤੇ ਪੈਰੀਂ ਬਿੰਦੀ ਲਾ ਕੇ ਲੱਲੇ ਪੈਰ ਬਿੰਦੀ ਅੱਖਰ ਬਣਾਇਆ ਗਿਆ ਹੈ, ਜਦ ਕਿ ਬਿਨਾਂ ਪੈਰ ਬਿੰਦੀ ਲੱਲਾ ਲੱਲੇ ਦੀ ਉਸ ਧੁਨੀ ਨੂੰ ਅੰਕਿਤ ਕਰਦਾ ਹੈ ਜਿਸ ਨੂੰ ਬੋਲਣ ਸਮੇਂ ਜੀਭ ਦੰਦਾਂ ਦੇ ਅੰਦਰਲੇ ਪਾਸੇ ਨੂੰ ਛੂੰਹਦੀ ਹੈ। ਠੀਕ ਹੈ ਸਟੂਡੈਂਟ, ਇਹ ਇਹਦਾ ਆਨਸਰ ਸੀ। ਤੇ ਨੈਕਸਟ ਦੇਖੋ, ਪੰਜਾਬੀ ਵਿੱਚ ਵਿਅੰਜਨ ਧੁਨੀਆਂ ਕਿਹੜੀਆਂ ਹਨ? ਦੇਖੋ, ਪੰਜਾਬੀ ਤੋਂ ਲੈ ਕੇ ਸੱਸੇ, ਪੰਜਾਬੀ ਵਿੱਚ ਸੱਸੇ ਤੋਂ ਲੈ ਕੇ ਰਾੜੇ ਤੱਕ ਸਾਰੀਆਂ ਧੁਨੀਆਂ ਵਿਅੰਜਨ ਹਨ, ਜੋ ਕਿ ਗਿਣਤੀ ਵਿੱਚ ਅਠੱਤੀ ਹਨ। ਸਟੂਡੈਂਟ, ਊੜੇ ਆੜੇ ਵਿੱਚੋਂ ਦੋ ਧੁਨੀਆਂ ਆਪਾਂ ਬੋਲਦੇ ਹਾਂ, ਸਵਰ ਅਤੇ ਵਿਅੰਜਨ। ਠੀਕ ਹੈ। ਸਵਰ ਧੁਨੀਆਂ ਊੜਾ ਆੜਾ ਤਿੰਨ ਹਨ ਤੇ ਬਾਕੀ ਸਾਰੀਆਂ ਵਿਅੰਜਨ ਹੈ। ਠੀਕ ਹੈ।
ਅੱਗੇ ਨੈਕਸਟ, ਹੇਠ ਲਿਖੇ ਪ੍ਰਸ਼ਨ ਦੇ ਸੰਖੇਪ ਉੱਤਰ। ਤਾਂ ਦੇਖੋ ਸਟੂਡੈਂਟ, ਊੜਾ ਦਾ ਊੜਾ ਅੱਖਰ ਨਾਲ ਕਿਹੜੇ ਨਾਸਕੀ ਚਿੰਨ੍ਹ ਦੀ ਵਰਤੋਂ ਹੁੰਦੀ ਹੈ? ਸਟੂਡੈਂਟ, ਇਹਦਾ ਆਨਸਰ ਦੇਖੋ, ਊੜੇ ਨਾਲ ਔਂਕੜ, ਦੁਲੈਂਕੜ ਅਤੇ ਹੋੜਾ ਵਿੱਚੋਂ ਕੋਈ ਵੀ ਲਗ ਲੱਗੀ ਹੋਵੇ ਤਾਂ ਇਸ ਨਾਲ ਨਾਸਕੀ ਚਿੰਨ੍ਹ ਬਿੰਦੀ ਹੀ ਲੱਗਦਾ ਹੈ, ਜਿਵੇਂ ਕਿ ਉਂਗਲ, ਊਂਧੀ, ਭਿਉਂ ਆਦਿ। ਠੀਕ ਹੈ। ਨੈਕਸਟ ਦੇਖੋ ਸਟੂਡੈਂਟ, ਅੱਧਕ ਕਿਹੜੀ ਕਿਹੜੀ ਲਗ ਨਾਲ ਲੱਗਦਾ ਹੈ? ਤਾਂ ਇਹਦਾ ਆਨਸਰ ਦੇਖੋ, ਅੱਧਕ ਦੀ ਵਰਤੋਂ ਕੇਵਲ ਮੁਕਤਾ ਸਿਹਾਰੀ ਲਗ ਨਾਲ ਕੀਤੀ ਜਾਂਦੀ ਹੈ, ਜਿਵੇਂ ਵੱਟ, ਪਿੱਤ, ਕੁੱਤਾ ਆਦਿ। ਅੰਗਰੇਜ਼ੀ ਸ਼ਬਦਾਂ ਨੂੰ ਵੀ ਗੁਰਮੁਖੀ ਲਿਪੀ ਵਿੱਚ ਲਿਖਣ ਲਈ ਦੁਲਾਵਾਂ ਲਗ ਨਾਲ ਅੱਧਕ ਦੀ ਵਰਤੋਂ ਕੀਤੀ ਜਾਂਦੀ ਹੈ, ਜਿਵੇਂ ਪੈਨ, ਜੈਟ, ਸੈੱਟ ਆਦਿ। ਤਾਂ ਨੈਕਸਟ ਦੇਖੋ ਸਟੂਡੈਂਟ, ਦਸ ਨੰਬਰ ਦਾ ਭਾਗ ਦਾ, ਯੋਜਕ ਜਾਂ ਵਿਸ਼ੇਸ਼ਣ ਕਿਸ ਨੂੰ ਆਖਦੇ ਹਨ? ਉਦਾਹਰਨਾਂ ਸਹਿਤ ਦੱਸੋ। ਤਾਂ ਇਸ ਵਿੱਚ ਤੁਸੀਂ ਲਿਖ ਸਕਦੇ ਹੋ ਸਟੂਡੈਂਟ, ਜਿਹੜਾ ਸ਼ਬਦ ਦੋ ਵਾਕਾਂਸ਼ਾਂ ਜਾਂ ਉਪਵਾਕਾਂ ਜਾਂ ਵਾਕਾਂ ਨੂੰ ਜੋੜਦਾ ਹੈ, ਉਸ ਨੂੰ ਯੋਜਕ ਕਿਹਾ ਜਾਂਦਾ ਹੈ, ਜਿਵੇਂ ਕਿਉਂਕਿ, ਨਾਲੇ, ਜਾਂ, ਭਾਵੇਂ, ਕਿ ਆਦਿ। ਠੀਕ ਹੈ ਸਟੂਡੈਂਟ। ਅੱਗੇ ਨੈਕਸਟ ਦੇਖੋ, ਸੰਯੁਕਤ ਕਿਰਿਆ ਇਕਹਿਰੀ ਕਿਰਿਆ ਨਾਲੋਂ ਕਿਵੇਂ ਵੱਖਰੀ ਹੈ? ਤਾਂ ਇਹਦਾ ਆਨਸਰ ਦੇਖੋ ਸਟੂਡੈਂਟ, ਇਕਹਿਰੀ ਕਿਰਿਆ ਜਿਸ ਵਾਕ ਵਿੱਚ ਕਿਰਿਆ ਇੱਕ ਸ਼ਬਦ ਦੀ ਹੋਵੇ, ਉਸ ਨੂੰ ਇਕਹਿਰੀ ਕਿਰਿਆ ਕਿਹਾ ਜਾਂਦਾ ਹੈ, ਜਿਵੇਂ ਕਿ ਤੂੰ ਕਿਤਾਬ ਪੜ੍ਹ, ਬਲਜੀਤ ਸੇਬ ਖਾ। ਠੀਕ ਹੈ ਸਟੂਡੈਂਟ, ਇਹ ਇੱਕ ਕਿਰਿਆ ਹੋ ਗਈ ਇਸ ਵਿੱਚ, ਤਾਂ ਕਰਕੇ ਇਸ ਨੂੰ ਇਕਹਿਰੀ ਕਿਰਿਆ ਬੋਲਾਂਗੇ ਆਪਾਂ। ਠੀਕ ਹੈ। ਨੈਕਸਟ ਦੇਖੋ, ਸੰਯੁਕਤ ਕਿਰਿਆ। ਸੰਯੁਕਤ ਕਿਰਿਆ ਜਦੋਂ ਕਿਰਿਆ ਇੱਕ ਤੋਂ ਵੱਧ ਸ਼ਬਦਾਂ ਦਾ ਸੰਯੋਗ ਤੋਂ ਬਣੇ, ਉਸ ਨੂੰ ਸੰਯੁਕਤ ਕਿਰਿਆ ਕਿਹਾ ਜਾਂਦਾ ਹੈ, ਜਿਵੇਂ ਹਰ ਰੋਜ਼ ਖੇਡਿਆ ਕਰ, ਅੰਦਰ ਆਉਣ ਤੋਂ ਪਹਿਲਾਂ ਘੰਟੀ ਵਜਾ ਦਿਆ ਕਰੋ। ਠੀਕ ਹੈ, ਆਦਿ ਇਸ ਤਰ੍ਹਾਂ ਬੋਲ ਸਕਦੇ ਹਾਂ ਆਪਾਂ। ਅੱਗੇ ਗਿਆਰਾਂ ਨੰਬਰ ਦੇਖੋ ਸਟੂਡੈਂਟ, ਹੇਠ ਲਿਖੇ ਵਾਕ ਨੂੰ ਵਚਨ ਅਤੇ ਲਿੰਗ ਬਦਲਣ ਉਪਰੰਤ ਦੋ ਵੱਖਰੋ ਵੱਖਰੇ ਵਾਕਾਂ ਵਿੱਚ ਲਿਖੋ। ਛੋਟੀਆਂ ਲੜਕੀਆਂ ਖੇਡਦੀਆਂ ਹਨ। ਠੀਕ ਹੈ, ਤਾਂ ਇਸ ਨੂੰ ਸਟੂਡੈਂਟ ਪਹਿਲਾਂ ਆਪਾਂ ਵਚਨ ਬਦਲਾਂਗੇ। ਠੀਕ ਹੈ, ਛੋਟੇ ਮੁੰਡੇ ਖੇਡਦੇ ਹਨ, ਔਰ ਉਸ ਤੋਂ ਬਾਅਦ ਇਹਨੂੰ ਆਪਾਂ ਲਿੰਗ ਵਿੱਚ ਬਦਲਾਂਗੇ। ਠੀਕ ਹੈ, ਛੋਟੀ ਕੁੜੀ ਖੇਡਦੀ ਹੈ, ਛੋਟੇ ਮੁੰਡੇ ਖੇਡਦੇ ਹਨ। ਠੀਕ ਹੈ। ਨੈਕਸਟ ਦੇਖੋ ਬਾਰਾਂ ਨੰਬਰ, ਹੇਠ ਲਿਖੇ ਵਾਕ ਨੂੰ ਭੂਤਕਾਲ ਅਤੇ ਭਵਿੱਖਤ ਕਾਲ ਵਿੱਚ ਬਦਲਣ ਉਪਰੰਤ ਦੋ ਵੱਖੋ ਵੱਖਰੇ ਵਾਕਾਂ ਵਿੱਚ ਲਿਖੋ। ਉਹ ਖੇਡਦਾ ਹੈ।
ਭੂਤਕਾਲ 'ਚ ਉਹਨੂੰ ਆਪਾਂ ਲਿਖਾਂਗੇ ਸਟੂਡੈਂਟ ਉਹ ਖੇਡਿਆ। ਭਵਿੱਖ ਕਾਲ ਦੇ ਵਿੱਚ ਲਿਖਾਂਗੇ ਆਪਾਂ ਉਹ ਖੇਡੇਗਾ, ਆਉਣ ਵਾਲੇ ਸਮੇਂ ਵਿੱਚ ਖੇਡੇਗਾ, ਉਹਨੂੰ ਭਵਿੱਖ ਕਾਲ ਆਪਾਂ ਲਿਖਾਂਗੇ, ਠੀਕ ਹੈ। ਨੈਕਸਟ ਦੇਖੋ, ਦੌਰਾ ਸ਼ਬਦ ਨੂੰ ਦੋ ਵੱਖ-ਵੱਖ ਅਰਥ ਦਰਸਾਉਂਦੇ ਵਾਕ ਬਣਾਓ। ਤਾਂ ਸਟੂਡੈਂਟ ਇਹਦਾ ਆਪਾਂ ਲਿਖਾਂਗੇ, ਦੇਖੋ ਜਿਵੇਂ ਕਿ ਦੌਰਾ ਇੱਕ ਤਾਂ ਆਪਾਂ ਰੋਗ ਕਹਿ ਦਿੰਦੇ ਹਾਂ, ਠੀਕ ਹੈ। ਰੋਗ ਦਾ ਆਪਾਂ ਬਣਾਉਣੇ ਆ, ਇਸ ਆਦਮੀ ਨੂੰ ਮਿਰਗੀ ਦਾ ਦੌਰਾ ਹੈ, ਦੌਰਾ ਜਾਂ ਪੈਂਦਾ ਹੈ ਲਿਖ ਲਾਂਗੇ, ਠੀਕ ਹੈ। ਇੱਕ ਹੋਰ ਬਣਾਵਾਂਗੇ ਆਪਾਂ ਦੌਰਾ ਦਾ। ਦੌਰਾ ਦਾ ਜਿਵੇਂ ਤੁਸੀਂ ਮੰਨ ਕੇ ਚੱਕਰ ਲਗਾਉਣਾ, ਉਹਨੂੰ ਵੀ ਆਪਾਂ ਦੌਰਾ ਬੋਲ ਦਿੰਦੇ ਹਾਂ, ਠੀਕ ਹੈ। ਇਹਦਾ ਆਪਾਂ ਬਣਾਵਾਂਗੇ, ਸਾਡੇ ਪਿੰਡ ਵਿੱਚ ਅੱਜ ਮੰਤਰੀ ਸਾਹਿਬ ਦੌਰਾ ਕਰਨ ਆਉਣਗੇ, ਠੀਕ ਹੈ। ਨੈਕਸਟ ਦੇਖੋ ਸਟੂਡੈਂਟ, ਬਹੁਤੇ ਸ਼ਬਦਾਂ ਲਈ ਇੱਕ ਢੁਕਵਾਂ ਸ਼ਬਦ। ਉਹ ਲੜਾਈ ਜਿਸ ਵਿੱਚ ਬਹੁਤ ਸਾਰੇ ਵਿਅਕਤੀ ਮਰੇ ਹੋਣ, ਤਾਂ ਇਸ ਨੂੰ ਸਟੂਡੈਂਟ ਆਪਾਂ ਘੱਲੂਘਾਰਾ ਕਹਾਂਗੇ, ਠੀਕ ਹੈ। ਦੌਰੇ ਤੋਂ ਬਾਅਦ ਆਪਣਾ, ਅੱਛਾ ਇੱਕ ਆੜਾ ਰਹਿ ਗਿਆ ਸੀ ਆਪਣਾ, ਓੜਕ ਸ਼ਬਦ ਦਾ ਸਮਾਨਾਰਥਕ ਲਿਖੋ। ਓੜਕ ਦਾ ਸਟੂਡੈਂਟ ਆਪਾਂ ਲਿਖਾਂਗੇ ਅਖੀਰ ਜਾਂ ਅੰਤ, ਠੀਕ ਹੈ। ਤਾਂ ਇਹ ਸੀ ਸਟੂਡੈਂਟ ਤੁਹਾਡਾ ਕਲਾਸ ਦਸਵੀਂ ਪੰਜਾਬੀ ਪੇਪਰ ਬੀ ਦਾ ਸੈਂਪਲ ਪੇਪਰ, ਜੋ ਕਿ ਪੰਜਾਬ ਬੋਰਡ ਵੱਲੋਂ ਪਾਇਆ ਗਿਆ ਸੀ, ਜੋ ਅੱਜ ਆਪਾਂ ਸੋਲਵ ਕੀਤਾ। ਤਾਂ ਨੈਕਸਟ ਵੀਡੀਓ ਤੁਹਾਡੀ ਆਪਾਂ ਪਾਵਾਂਗੇ ਸਟੂਡੈਂਟ ਮਿਸ਼ਨ ਹੰਡਰਡ, ਜੋ ਕਿ ਉਹ ਵੀ ਪੰਜਾਬ ਬੋਰਡ ਦੀ ਸਾਈਟ ਵੱਲੋਂ ਪਾਇਆ ਗਿਆ ਹੈ, ਜੋ ਕਿ ਤੁਹਾਡੇ ਪੇਪਰ ਵਿੱਚ ਬਹੁਤ ਹੈਲਪਫੁਲ ਰਹਿਣ ਵਾਲਾ ਹੈ, ਠੀਕ ਹੈ। ਤਾਂ ਮਿਲਦੇ ਹਾਂ ਸਟੂਡੈਂਟ ਨੈਕਸਟ ਵੀਡੀਓ ਵਿੱਚ। Thanks for watching and all the best student. Thank you.